ਮੈਂ ਮਾਪਿਆਂ ਦੀ ਇਕੱਲੀ ਇਕੱਲੀ ਕੁੜੀ ਸੀ। ਮੇਰੇ ਪਾਪਾ ਬੈਂਕ ਮੈਨੇਜਰ ਲੱਗੇ ਹੋਏ ਸੀ ਤੇ ਮੇਰੀ ਮੰਮੀ ਸਕੂਲ ਵਿੱਚ ਸਰਕਾਰੀ ਟੀਚਰ ਲੱਗੀ ਹੋਈ ਸੀ। ਮੈਂ ਬੀ ਟੈਕ ਦੀ ਪੜ੍ਹਾਈ ਕਰਦੀ ਸੀ ਤੇ ਪੜ੍ਹਨ ਵਿੱਚ ਵੀ ਮੈਂ ਬਹੁਤ ਹੁਸ਼ਿਆਰ ਸੀ। ਮੇਰੇ ਮੰਮੀ ਪਾਪਾ ਨੇ ਮੈਨੂੰ ਸ਼ੁਰੂ ਤੋਂ ਹੀ ਵਧੀਆ ਸਕੂਲ ਵਿੱਚ ਪੜ੍ਹਾਇਆ ਸੀ ਤੇ ਹੁਣ ਮੈਂ ਕਾਲਜ ਵਿੱਚ ਪੜ੍ਹਦੀ ਸੀ। ਮੈਨੂੰ ਪੇਂਟਿੰਗ ਬਣਾਉਣ ਦਾ ਵੀ ਬੜਾ ਸ਼ੌਂਕ ਸੀ। ਜਦੋਂ ਵੀ ਮੈਂ ਕਾਲਜ ਵਿੱਚ ਕਲਾਸ ਤੋਂ ਫ੍ਰੀ ਹੁੰਦੀ ਤਾਂ ਮੈਂ ਪੇਂਟਿੰਗ ਬਣਾਉਣ ਲਈ ਲਾਇਬ੍ਰੇਰੀ ਵਿੱਚ ਬੈਠ ਜਾਂਦੀ ਸੀ। ਮੈਨੂੰ ਪੜ੍ਹਨ ਦਾ ਬੜਾ ਹੀ ਸ਼ੌਂਕ ਸੀ। ਮੈਂ ਕਾਲਜ ਵਿੱਚ ਵੀ ਟੌਪ ਕਰਦੀ ਸੀ। ਮੰਮੀ ਪਾਪਾ ਨੂੰ ਮੇਰੇ 'ਤੇ ਬੜਾ ਮਾਣ ਸੀ। ਮੇਰਾ ਸੁਪਨਾ ਸੀ ਕਿ ਮੈਂ ਚੰਗੀ ਪੜ੍ਹਾਈ ਕਰਕੇ ਇੱਕ ਸਕੂਲ ਖੋਲ੍ਹਾਂ ਅਤੇ ਉੱਥੇ ਗਰੀਬ ਬੱਚਿਆਂ ਨੂੰ ਫ੍ਰੀ ਵਿੱਚ ਪੜ੍ਹਾਈ ਕਰਵਾਵਾਂ। ਇਸ ਗੱਲ ਵਿੱਚ ਮੰਮੀ ਪਾਪਾ ਵੀ ਮੇਰੀ ਪੂਰੀ ਸਪੋਰਟ ਕਰਦੇ ਸੀ। ਸਾਡੇ ਕੋਲ ਰੱਬ ਦਾ ਦਿੱਤਾ ਬਹੁਤ ਕੁਝ ਸੀ। ਮੈਂ ਹਰ ਇੱਕ ਦੀ ਮਦਦ ਕਰਨਾ ਬਹੁਤ ਪਸੰਦ ਕਰਦੀ ਸੀ। ਕਾਲਜ ਵਿੱਚ ਵੀ ਕਿਸੇ ਗਰੀਬ ਕੁੜੀ ਦੀ ਮਦਦ ਮੈਂ ਕਰ ਦਿੰਦੀ ਸੀ। ਕਿਸੇ ਦੀ ਮਦਦ ਕਰਕੇ ਮੈਨੂੰ ਬਹੁਤ ਸਕੂਨ ਮਿਲਦਾ ਸੀ। ਮੰਮੀ ਪਾਪਾ ਵੀ ਮੇਰੀ ਇਸ ਗੱਲ ਤੋਂ ਬਹੁਤ ਖੁਸ਼ ਹੁੰਦੇ ਸੀ। ਮੰਮੀ ਪਾਪਾ ਮੈਨੂੰ ਬਹੁਤ ਪਿਆਰ ਕਰਦੇ ਸੀ ਅਤੇ ਉਹ ਮੈਨੂੰ ਪੁੱਤਾਂ ਵਾਂਗ ਹੀ ਰੱਖਦੇ ਸੀ। ਮੈਂ ਉਹਨਾਂ ਦੀ ਲਾਡਲੀ ਧੀ ਸੀ। ਇੱਕ ਦਿਨ ਮੈਂ ਕੰਪਿਊਟਰ 'ਤੇ ਕੋਈ ਪੇਂਟਿੰਗ ਬਣਾ ਰਹੀ ਸੀ ਤਾਂ ਮੈਨੂੰ ਫੇਸਬੁੱਕ 'ਤੇ ਇੱਕ ਮੁੰਡੇ ਨੇ ਰਿਕੁਐਸਟ ਕੀਤੀ। ਮੈਨੂੰ ਲੱਗਿਆ ਮੇਰਾ ਕੋਈ ਕਲਾਸਮੇਟ ਹੋਊਗਾ, ਇਸ ਕਰਕੇ ਮੈਨੂੰ ਰਿਕੁਐਸਟ ਕੀਤੀ ਆ, ਕਿਉਂਕਿ ਮੇਰੇ ਨਾਲ ਕਾਲਜ ਦੇ ਪੜ੍ਹਦੇ ਮੁੰਡੇ ਕਾਫੀ ਸਾਰੇ ਐਡ ਸੀ, ਪਰ ਇਹਦੀ ਫੋਟੋ ਦੇਖੀ ਤਾਂ ਇਹ ਉਹਨਾਂ ਵਿੱਚੋਂ ਨਹੀਂ ਸੀ, ਤਾਂ ਮੈਂ ਇਗਨੋਰ ਕਰ ਦਿੱਤਾ। ਪਰ ਫਿਰ ਮੇਰੇ ਦਿਲ ਵਿੱਚ ਆਇਆ ਕਿ ਚਲੋ ਦੇਖਦੇ ਹਾਂ ਕੌਣ ਆ, ਅਤੇ ਮੈਂ ਰਿਕੁਐਸਟ ਐਕਸੈਪਟ ਕਰ ਲਈ। ਅਤੇ ਰਿਕੁਐਸਟ ਐਕਸੈਪਟ ਕਰਨ ਦੀ ਦੇਰ ਸੀ ਕਿ ਉਸ ਮੁੰਡੇ ਨੇ ਮੈਨੂੰ ਮੈਸੇਜ ਕਰ ਦਿੱਤਾ। ਉਹਨੇ ਮੈਨੂੰ ਲਿਖਿਆ ਕਿ ਤੁਸੀਂ ਬਹੁਤ ਸੋਹਣੇ ਹੋ, ਮੈਂ ਤੁਹਾਡਾ ਬਹੁਤ ਵੱਡਾ ਫੈਨ ਆ। ਫਿਰ ਮੈਨੂੰ ਲੱਗਾ ਕਿ ਜ਼ਰੂਰ ਮੇਰੇ ਕਾਲਜ 'ਚੋਂ ਕੋਈ ਮੁੰਡਾ ਆ, ਅਤੇ ਮੈਂ ਉਹਨੂੰ ਪੁੱਛਿਆ ਕਿ ਤੁਸੀਂ ਕਿੱਥੋਂ, ਤਾਂ ਉਹ ਮੇਰੇ ਪਿੰਡ ਤੋਂ ਬਹੁਤ ਦੂਰ ਦਾ ਸੀ, ਉਹ ਦੂਜੇ ਜ਼ਿਲ੍ਹੇ ਦਾ ਮੁੰਡਾ ਸੀ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ, ਤਾਂ ਉਹ ਕਹਿਣ ਲੱਗਾ ਕਿ ਮੈਂ ਤੁਹਾਡੀਆਂ ਇੰਟਰਨੈਟ 'ਤੇ ਫੋਟੋਆਂ ਦੇਖੀਆਂ ਸੀ। ਮੈਂ ਹੈਰਾਨ ਰਹਿ ਗਈ। ਮੈਂ ਉਹਨੂੰ ਕਿਹਾ ਕਿ ਇੰਟਰਨੈਟ 'ਤੇ ਤਾਂ ਬਹੁਤ ਸੋਹਣੀਆਂ ਸੋਹਣੀਆਂ ਕੁੜੀਆਂ ਆ ਅਤੇ ਤੁਸੀਂ ਮੇਰੀਆਂ ਫੋਟੋਆਂ ਕਿਉਂ ਦੇਖੀਆਂ? ਤਾਂ ਉਹ ਕਹਿਣ ਲੱਗਾ ਕਿ ਮੈਨੂੰ ਉਹ ਕੁੜੀਆਂ ਨਹੀਂ ਬਲਕਿ ਤੁਸੀਂ ਸੋਹਣੇ ਲੱਗੇ ਹੋ, ਅਤੇ ਮੈਨੂੰ ਕਹਿਣ ਲੱਗਾ ਕਿ ਤੁਸੀਂ ਮੈਨੂੰ ਆਪਣੇ ਦੋਸਤ ਬਣਾਓਗੇ? ਤਾਂ ਮੈਂ ਘਬਰਾ ਗਈ ਕਿ ਬਿਨਾਂ ਜਾਣ ਪਛਾਣ ਤੋਂ ਮੈਂ ਇਹਨੂੰ ਆਪਣਾ ਦੋਸਤ ਕਿਵੇਂ ਬਣਾ ਸਕਦੀ ਹਾਂ। ਮੈਂ ਕਿਹਾ ਕੋਈ ਗੱਲ ਨਹੀਂ, ਦੇਖਾਂਗੇ। ਤਾਂ ਉਹ ਵਾਰ-ਵਾਰ ਫਿਰ ਪੁੱਛਣ ਲੱਗਾ, ਤੁਸੀਂ ਦੱਸੋ ਮੈਨੂੰ ਆਪਣਾ ਦੋਸਤ ਬਣਾਓਗੇ? ਤਾਂ ਮੈਂ ਗੁੱਸੇ ਵਿੱਚ ਕਹਿ ਦਿੱਤਾ, ਨਹੀਂ, ਮੈਂ ਨਹੀਂ ਬਣਾਉਂਦੀ। ਤਾਂ ਉਹ ਮੇਰੀਆਂ ਬਹੁਤ ਜ਼ਿਆਦਾ ਮਿੰਨਤਾਂ ਕਰਨ ਲੱਗ ਪਿਆ ਕਿ ਪਲੀਜ਼ ਤੁਸੀਂ ਗੁੱਸਾ ਨਾ ਕਰੋ, ਠੀਕ ਆ, ਤੁਸੀਂ ਮੈਨੂੰ ਆਪਣਾ ਦੋਸਤ ਨਾ ਬਣਾਓ, ਬਸ ਮੇਰੇ ਨਾਲ ਹੈਲੋ ਹਾਏ ਕਰ ਲਿਆ ਕਰੋ, ਇੰਨਾ ਹੀ ਮੇਰੇ ਲਈ ਬਹੁਤ ਆ। ਮੈਂ ਹੈਰਾਨ ਰਹਿ ਗਈ ਕਿ ਇਹ ਤਾਂ ਮੇਰੇ ਪਿੱਛੇ ਹੀ ਪੈ ਗਿਆ।
ਫਿਰ ਮੈਨੂੰ ਲੱਗ ਰਿਹਾ ਸੀ ਕਿ ਇਹ ਜ਼ਰੂਰ ਮੇਰੇ ਕਾਲਜ ਵਿੱਚੋਂ ਹੀ ਕੋਈ ਮੁੰਡਾ ਆ ਜੋ ਮੈਨੂੰ ਜਾਣਦਾ ਆ, ਇਸ ਕਰਕੇ ਮੈਨੂੰ ਪਰੇਸ਼ਾਨ ਕਰ ਰਿਹਾ ਆ। ਉਹ ਮੁੰਡਾ ਰੋਜ਼ ਮੈਨੂੰ ਸਵੇਰੇ ਸ਼ਾਮ ਮੈਸੇਜ ਕਰਦਾ ਤੇ ਮੈਂ ਉਹਨੂੰ ਇਗਨੋਰ ਕਰਦੀ ਸੀ, ਪਰ ਉਹ ਫਿਰ ਵੀ ਮੇਰਾ ਪਿੱਛਾ ਨਹੀਂ ਛੱਡਦਾ ਸੀ। ਉਹ ਹਰ ਰੋਜ਼ ਮੈਨੂੰ ਹੈਲੋ ਹਾਏ ਜ਼ਰੂਰ ਕਰਦਾ ਸੀ ਤੇ ਮੈਨੂੰ ਪੁੱਛਦਾ ਰਹਿੰਦਾ ਸੀ ਕਿ ਤੁਸੀਂ ਕਿਹੜੇ ਕਾਲਜ ਪੜ੍ਹਦੇ ਹੋ, ਮੈਂ ਤੁਹਾਨੂੰ ਰੀਅਲ ਵਿੱਚ ਦੇਖਣਾ। ਤੇ ਮੈਂ ਕਿਹਾ, ਤੁਸੀਂ ਮੈਨੂੰ ਰੀਅਲ ਵਿੱਚ ਕਿਉਂ ਦੇਖਣਾ, ਆਪਣਾ ਤਾਂ ਕੋਈ ਰਿਸ਼ਤਾ ਵੀ ਨਹੀਂ। ਤਾਂ ਉਹ ਕਹਿਣ ਲੱਗਾ, ਬਸ ਮੈਨੂੰ ਤੁਹਾਨੂੰ ਦੇਖਣਾ ਚੰਗਾ ਲੱਗਦਾ ਆ, ਇਸ ਕਰਕੇ ਮੈਂ ਤੁਹਾਨੂੰ ਦੇਖਣਾ ਚਾਹੁੰਦਾ ਆ। ਮੈਂ ਕਾਲਜ ਵਿੱਚ ਆਪਣੀਆਂ ਫਰੈਂਡਸ ਨੂੰ ਇਹ ਗੱਲ ਦੱਸੀ ਤੇ ਉਹਨਾਂ ਨੂੰ ਫੋਟੋ ਵੀ ਦਿਖਾਈ, ਤਾਂ ਉਹ ਕਹਿਣ ਲੱਗੀਆਂ, ਇਹ ਤਾਂ ਬਹੁਤ ਸੋਹਣਾ ਮੁੰਡਾ ਆ, ਤੇਰੀ ਤਾਂ ਲਾਟਰੀ ਲੱਗ ਗਈ, ਨਾਲੇ ਇਹ ਆਪਣੇ ਕਾਲਜ ਵਿੱਚੋਂ ਨਹੀਂ ਆ, ਇਹ ਤਾਂ ਕੋਈ ਬਾਹਰੋਂ ਹੀ ਆ ਜੋ ਤੈਨੂੰ ਪਸੰਦ ਕਰਦਾ ਆ, ਜ਼ਰੂਰ ਇਹਨੂੰ ਤੇਰੇ ਨਾਲ ਪਿਆਰ ਹੋ ਗਿਆ ਆ। ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੀਆਂ ਤਾਂ ਮੈਨੂੰ ਹੋਰ ਡਰ ਜਿਹਾ ਲੱਗਣ ਲੱਗ ਪਿਆ ਸੀ ਕਿ ਇੱਦਾਂ ਦਾ ਕੌਣ ਮੁੰਡਾ ਜੋ ਮੈਨੂੰ ਜਾਣਦਾ ਆ। ਮੈਂ ਉਹ ਮੁੰਡੇ ਦੀ ਸਾਰੀ ਪ੍ਰੋਫਾਈਲ ਖੋਲ੍ਹ ਕੇ ਦੇਖੀ ਤਾਂ ਦੇਖਿਆ ਕਿ ਉਹ ਇੱਕ ਫੌਜੀ ਸੀ। ਉਹ ਫੌਜੀ ਦੀ ਵਰਦੀ ਪਾਈ ਖੜ੍ਹਾ ਸੀ। ਉਹਦੀਆਂ ਕਈ ਫੋਟੋਆਂ ਸੀ ਜੋ ਫੌਜ ਵਿੱਚ ਸੀ, ਅਲੱਗ-ਅਲੱਗ ਲੋਕੇਸ਼ਨ 'ਤੇ ਉਹਦੀਆਂ ਫੋਟੋਆਂ ਸੀ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਫੌਜ ਵਿੱਚ ਹੋ? ਤਾਂ ਉਹ ਕਹਿੰਦਾ, ਹਾਂ, ਮੈਂ ਆਰਮੀ ਵਿੱਚ ਜੋਬ ਕਰਦਾ ਹਾਂ। ਮੈਂ ਉਹਨੂੰ ਕਿਹਾ, ਮੈਨੂੰ ਚੰਗਾ ਲੱਗਾ ਕਿ ਤੁਸੀਂ ਦੇਸ਼ ਦੀ ਰਾਖੀ ਕਰਦੇ ਹੋ, ਵਧੀਆ ਜੋਬ ਕਰਦੇ ਹੋ। ਤੇ ਉਹ ਮੈਨੂੰ ਕਹਿਣ ਲੱਗਾ, ਤੁਸੀਂ ਕਿਹੜੀ ਜੋਬ ਕਰਨੀ ਆ? ਤਾਂ ਮੈਂ ਉਹਨੂੰ ਦੱਸਣ ਲੱਗੀ ਕਿ ਮੇਰਾ ਤਾਂ ਬਸ ਇੱਕੋ ਸੁਪਨਾ ਆ ਕਿ ਮੈਂ ਪੜ੍ਹਾਈ ਪੂਰੀ ਕਰਕੇ ਇੱਕ ਸਕੂਲ ਖੋਲ੍ਹਣਾ ਜਿੱਥੇ ਗਰੀਬ ਬੱਚਿਆਂ ਨੂੰ ਫ੍ਰੀ ਪੜ੍ਹਾਈ ਕਰਾਉਣੀ ਆ। ਤਾਂ ਉਹ ਮੈਨੂੰ ਕਹਿਣ ਲੱਗਾ ਕਿ ਇਹ ਤਾਂ ਬਹੁਤ ਚੰਗੀ ਗੱਲ ਆ। ਉਸ ਮੁੰਡੇ ਦਾ ਨਾਂ ਰਣਵੀਰ ਸੀ। ਉਹ ਜਦੋਂ ਵੀ ਫ੍ਰੀ ਹੁੰਦਾ ਸੀ ਮੈਨੂੰ ਮੈਸੇਜ ਕਰਦਾ ਸੀ ਤੇ ਸਾਡੀ ਗੱਲਬਾਤ ਹੁੰਦੀ ਰਹੀ। ਇੱਕ ਦਿਨ ਉਹਨੇ ਮੈਨੂੰ ਕਿਹਾ ਕਿ ਮੈਂ ਤੁਹਾਡੇ ਸ਼ਹਿਰ ਆਵਾਂਗਾ ਤੇ ਆਪਾਂ ਇੱਕ ਦੂਸਰੇ ਨੂੰ ਫੇਸ ਟੂ ਫੇਸ ਦੇਖਾਂਗੇ, ਪਰ ਮੈਨੂੰ ਡਰ ਲੱਗ ਰਿਹਾ ਸੀ ਕਿਉਂਕਿ ਹਜੇ ਵੀ ਉਹ ਮੇਰੇ ਲਈ ਅਣਜਾਣ ਸੀ। ਫਿਰ ਵੀ ਮੈਂ ਡਰਦੀ ਡਰਦੀ ਨੇ ਉਹਨੂੰ ਹਾਂ ਕਰ ਦਿੱਤੀ ਕਿ ਠੀਕ ਆ, ਤੁਸੀਂ ਮੇਰੇ ਕਾਲਜ ਦੇ ਬਾਹਰ ਆ ਜਾਇਓ। ਤਾਂ ਉਹ ਬਹੁਤ ਖੁਸ਼ ਹੋਇਆ। ਉਹ ਅਗਲੇ ਦਿਨ ਮੇਰੇ ਤੋਂ ਪਹਿਲਾਂ ਹੀ ਕਾਲਜ ਦੇ ਅੱਗੇ ਗੱਡੀ ਵਿੱਚ ਬੈਠਾ ਸੀ, ਪਰ ਮੈਂ ਉਹਨੂੰ ਦੂਰੋਂ ਦੂਰੋਂ ਦੇਖ ਰਹੀ ਸੀ ਤੇ ਮੇਰੇ ਵਿੱਚ ਉਹਦੇ ਕੋਲ ਜਾਣ ਦੀ ਹਿੰਮਤ ਨਹੀਂ ਸੀ ਕਿਉਂਕਿ ਮੈਨੂੰ ਅਣਜਾਣ ਵਿਅਕਤੀ ਨੂੰ ਮਿਲਣ ਵਿੱਚ ਡਰ ਲੱਗ ਰਿਹਾ ਸੀ। ਉਹ ਮੈਨੂੰ ਮੈਸੇਜ 'ਤੇ ਮੈਸੇਜ ਕਰੀ ਜਾਂਦਾ ਸੀ ਕਿ ਤੁਸੀਂ ਕਿੱਥੇ ਹੋ, ਮੈਂ ਕਦੋਂ ਦਾ ਤੁਹਾਡੀ ਵੇਟ ਕਰ ਰਿਹਾ। ਮੈਂ ਉਹਨੂੰ ਵਾਰ-ਵਾਰ ਇਹੀ ਕਹੀ ਜਾਂਦੀ ਸੀ ਕਿ ਬਸ ਦੋ ਮਿੰਟ ਵਿੱਚ ਆ ਗਈ, ਪਰ ਮੇਰੇ ਵਿੱਚ ਉਹਦੇ ਕੋਲ ਜਾਣ ਦੀ ਹਿੰਮਤ ਨਹੀਂ ਪੈ ਰਹੀ ਸੀ। ਮੈਂ ਆਪਣੀ ਸਹੇਲੀ ਨੂੰ ਕਿਹਾ ਕਿ ਤੂੰ ਮੇਰੇ ਨਾਲ ਚੱਲ। ਉਹ ਬਹੁਤ ਨਿਡਰ ਸੀ। ਉਹ ਕਹਿੰਦੀ, ਚੱਲ ਮੈਂ ਤੇਰੇ ਨਾਲ ਚੱਲਦੀ ਹਾਂ, ਤੂੰ ਕਿਉਂ ਡਰਦੀ ਆਂ, ਕਿੰਨਾ ਸੋਹਣਾ ਮੁੰਡਾ ਆ ਤੇ ਇਹੋ ਜਿਹੇ ਮੁੰਡੇ ਨੂੰ ਮਿਲਣ ਲਈ ਤਾਂ ਕੋਈ ਵੀ ਭੱਜ ਕੇ ਚਲਾ ਜਾਊਗਾ। ਤੇ ਉਹ ਮੇਰੇ ਨਾਲ ਰਣਵੀਰ ਕੋਲ ਚਲੀ ਗਈ। ਜਦੋਂ ਅਸੀਂ ਰਣਵੀਰ ਦੇ ਕੋਲ ਪਹੁੰਚੇ ਤਾਂ ਉਹ ਮੈਨੂੰ ਕਹਿਣ ਲੱਗਾ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ, ਠੀਕ ਹੋ? ਉਹਨੇ ਮੇਰੀ ਫਰੈਂਡ ਨੂੰ ਵੀ ਵਧੀਆ ਬੁਲਾਇਆ। ਮੇਰੀ ਫਰੈਂਡ ਉੱਥੋਂ ਚਲੇ ਗਈ। ਉਹ ਕਹਿੰਦੀ, ਮੈਂ ਘਰ ਜਲਦੀ ਜਾਣਾ ਆ, ਤੁਸੀਂ ਗੱਲਾਂ ਕਰੋ।
ਰਣਵੀਰ ਵਾਰ-ਵਾਰ ਮੇਰੇ ਮੂੰਹ ਵੱਲ ਦੇਖੀ ਜਾ ਰਿਹਾ ਸੀ। ਮੈਂ ਪੁੱਛਿਆ ਕਿ ਤੁਸੀਂ ਕੀ ਦੇਖੀ ਜਾ ਰਹੇ ਹੋ? ਤਾਂ ਉਹ ਕਹਿਣ ਲੱਗਾ ਕਿ ਮੈਂ ਤਾਂ ਤੁਹਾਨੂੰ ਦੇਖ ਰਿਹਾ ਸੀ ਕਿ ਤੁਸੀਂ ਕਿੰਨੇ ਜ਼ਿਆਦਾ ਸੋਹਣੇ ਹੋ। ਮੈਂ ਹੱਸ ਕੇ ਕਿਹਾ, ਮੈਂ ਇੰਨੀ ਜ਼ਿਆਦਾ ਸੋਹਣੀ ਵੀ ਨਹੀਂ ਆ ਜਿੰਨੀਆਂ ਤੁਸੀਂ ਮੇਰੀਆਂ ਤਾਰੀਫਾਂ ਕਰੀ ਜਾ ਰਹੇ ਹੋ। ਪਰ ਉਹ ਵਾਰ-ਵਾਰ ਬਸ ਮੇਰੇ ਮੂੰਹ ਵੱਲ ਹੀ ਦੇਖੀ ਜਾਂਦਾ ਸੀ। ਤਾਂ ਫਿਰ ਰਣਵੀਰ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਆਪਣਾ ਨੰਬਰ ਦੇ ਦਿਓ। ਤਾਂ ਮੈਂ ਕਿਹਾ ਮੈਸੇਜ 'ਤੇ ਹੀ ਠੀਕ ਆ, ਆਪਾਂ ਮੈਸੇਜ ਕਰਦੇ ਤੇ ਹਾਂ, ਫੋਨ ਨੰਬਰ ਕੀ ਕਰਨਾ ਆ। ਤਾਂ ਰਣਵੀਰ ਕਹਿੰਦਾ ਠੀਕ ਆ, ਜਿੱਦਾਂ ਤੁਹਾਨੂੰ ਠੀਕ ਲੱਗੇ। ਉਹ ਮੇਰੇ ਲਈ ਚੋਕਲੇਟਾਂ ਦਾ ਡੱਬਾ ਲੈ ਕੇ ਆਇਆ ਸੀ। ਉਹਨੇ ਮੈਨੂੰ ਫੜਾ ਦਿੱਤਾ ਤੇ ਕਹਿਣ ਲੱਗਾ ਚਲੋ ਠੀਕ ਆ, ਮੈਂ ਚੱਲਦਾ ਆ। ਇੰਨੀ ਗੱਲ ਕਹਿ ਕੇ ਰਣਵੀਰ ਉੱਥੋਂ ਚਲਾ ਗਿਆ। ਮੈਨੂੰ ਰਣਵੀਰ ਨਾਲ ਮਿਲ ਕੇ ਬਹੁਤ ਚੰਗਾ ਲੱਗਾ। ਮੈਂ ਘਰ ਜਾ ਕੇ ਉਹਦੇ ਬਾਰੇ ਹੀ ਸੋਚਦੀ ਰਹੀ। ਘਰ ਜਾ ਕੇ ਰਣਵੀਰ ਨੇ ਮੈਨੂੰ ਮੈਸੇਜ ਕੀਤਾ ਕਿ ਤੁਸੀਂ ਬਹੁਤ ਸੋਹਣੇ ਹੋ। ਮੈਂ ਬਹੁਤ ਹੱਸੀ ਤੇ ਮੈਂ ਉਹਨੂੰ ਕਿਹਾ ਕਿ ਤੁਸੀਂ ਵਾਰ-ਵਾਰ ਮੇਰੀਆਂ ਤਾਰੀਫਾਂ ਹੀ ਕਰੀ ਜਾਂਦੇ ਹੋ। ਰਣਵੀਰ ਕਹਿਣ ਲੱਗਾ ਤੁਸੀਂ ਇਕੱਲੇ ਸੋਹਣੇ ਹੀ ਨਹੀਂ, ਤੁਸੀਂ ਸੁਭਾਅ ਦੇ ਵੀ ਬਹੁਤ ਵਧੀਆ ਹੋ। ਤੁਹਾਨੂੰ ਮਿਲ ਕੇ ਮੈਨੂੰ ਬੜਾ ਵਧੀਆ ਲੱਗਿਆ। ਮੇਰਾ ਤਾਂ ਉੱਥੋਂ ਜਾਣ ਨੂੰ ਦਿਲ ਨਹੀਂ ਸੀ ਕਰਦਾ, ਪਰ ਮੈਨੂੰ ਘਰੋਂ ਫੋਨ ਆਈ ਜਾਂਦਾ ਸੀ, ਇਸ ਕਰਕੇ ਮੈਨੂੰ ਜਾਣਾ ਪਿਆ ਕਿਉਂਕਿ ਕੱਲ੍ਹ ਨੂੰ ਮੈਂ ਡਿਊਟੀ 'ਤੇ ਜਾਣਾ ਆ ਤੇ ਮੈਂ ਘਰ ਛੁੱਟੀ ਕੱਟਣ ਆਇਆ ਹੋਇਆ ਸੀ। ਰਣਵੀਰ ਨੇ ਮੈਨੂੰ ਕਿਹਾ ਕਿ ਚੋਕਲੇਟਾਂ ਦੇ ਵਿੱਚ ਮੈਂ ਚੀਜ਼ ਪਾਈ ਸੀ, ਤੁਹਾਨੂੰ ਮਿਲੀ ਜਾਂ ਨਹੀਂ? ਪਰ ਮੈਂ ਤਾਂ ਅਜੇ ਤੱਕ ਡੱਬਾ ਖੋਲ੍ਹਿਆ ਵੀ ਨਹੀਂ ਸੀ। ਤਾਂ ਉਹ ਮੈਨੂੰ ਕਹਿਣ ਲੱਗਾ ਕਿ ਤੁਸੀਂ ਹੁਣੇ ਜਾ ਕੇ ਚੋਕਲੇਟਾਂ ਖੋਲ੍ਹੋ ਤੇ ਉਸ ਵਿੱਚੋਂ ਉਹ ਚੀਜ਼ ਕੱਢੋ ਜੋ ਮੈਂ ਸਪੈਸ਼ਲ ਤੁਹਾਡੇ ਲਈ ਲੈ ਕੇ ਆਇਆ ਸੀ। ਜਦੋਂ ਹੀ ਮੈਂ ਡੱਬਾ ਖੋਲ੍ਹਿਆ ਤੇ ਉਹਦੇ ਵਿੱਚ ਇੱਕ ਡੱਬੀ ਸੀ ਜਿਸ ਦੇ ਉੱਪਰ ਵੱਡੇ ਵੱਡੇ ਅੱਖਰਾਂ ਨਾਲ ਆਈ ਲਵ you ਲਿਖਿਆ ਸੀ ਤੇ ਵਿੱਚ ਗੋਲਡ ਰਿੰਗ ਸੀ। ਮੈਂ ਤਾਂ ਦੇਖ ਕੇ ਹੈਰਾਨ ਰਹਿ ਗਈ ਕਿ ਮੇਰੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਗਈ। ਮੈਂ ਫਟਾਫਟ ਚੱਕ ਕੇ ਉਹਨੂੰ ਆਪਣੇ ਕਮਰੇ ਵਿੱਚ ਲੈ ਗਈ। ਰਣਵੀਰ ਫਿਰ ਮੈਨੂੰ ਮੈਸੇਜ ਕਰ ਰਿਹਾ ਸੀ ਕਿ ਤੁਸੀਂ ਉਹ ਚੀਜ਼ ਦੇਖੀ ਕਿ ਨਹੀਂ, ਪਰ ਮੈਂ ਕੋਈ ਰਿਪਲਾਈ ਨਹੀਂ ਕਰ ਰਹੀ ਸੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ ਕਿਉਂਕਿ ਮੈਂ ਅੱਜ ਤੱਕ ਕਦੇ ਕਿਸੇ ਮੁੰਡੇ ਨਾਲ ਪਿਆਰ ਨਹੀਂ ਕੀਤਾ ਸੀ ਤੇ ਮੈਨੂੰ ਪਹਿਲੀ ਵਾਰ ਕਿਸੇ ਨੇ ਪ੍ਰਪੋਜ਼ ਕੀਤਾ ਸੀ, ਤਾਂ ਥੋੜ੍ਹੀ ਘਬਰਾਹਟ ਜਿਹੀ ਹੋ ਰਹੀ ਸੀ ਕਿਉਂਕਿ ਮੁੰਡੇ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਵੀ ਨਹੀਂ ਸੀ। ਬਸ ਇੱਕ ਮੁਲਾਕਾਤ ਹੋਈ ਸੀ, ਬਾਕੀ ਤਾਂ ਮੈਸੇਜ 'ਤੇ ਹੀ ਗੱਲ ਹੁੰਦੀ ਸੀ ਕਿਉਂਕਿ ਉਹ ਹੈਗਾ ਵੀ ਬਹੁਤ ਦੂਰ ਦਾ ਸੀ ਤੇ ਉਹਦੇ ਵਿੱਚ ਉਹਨੇ ਆਪਣਾ ਨੰਬਰ ਵੀ ਲਿਖ ਕੇ ਪਾਇਆ ਹੋਇਆ ਸੀ ਕਿ ਜੇਕਰ ਤੁਸੀਂ ਮੈਨੂੰ ਥੋੜ੍ਹਾ ਜਿਹਾ ਵੀ ਪਸੰਦ ਕਰਦੇ ਹੋ ਤਾਂ ਮੈਨੂੰ ਆਹ ਨੰਬਰ 'ਤੇ ਕਾਲ ਜ਼ਰੂਰ ਕਰ ਲਿਓ। ਮੈਨੂੰ ਕਾਲ ਕਰਦੀ ਨੂੰ ਬਹੁਤ ਸੰਗ ਜਿਹੀ ਲੱਗ ਰਹੀ ਸੀ ਤੇ ਮੇਰੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਚੁੱਕੀ ਸੀ। ਸਮਝ ਨਹੀਂ ਲੱਗ ਰਿਹਾ ਸੀ ਮੈਂ ਕੀ ਕਰਾਂ। ਇੱਕ ਪਾਸੇ ਅੰਦਰੋਂ ਅੰਦਰੀ ਮੈਨੂੰ ਖੁਸ਼ੀ ਜਿਹੀ ਹੋ ਰਹੀ ਸੀ ਤੇ ਦੂਜੇ ਪਾਸਿਓਂ ਡਰ ਜਿਹਾ ਲੱਗ ਰਿਹਾ ਸੀ। ਦਿਲ ਕਰਦਾ ਸੀ ਸਭ ਕੁਝ ਜਾ ਕੇ ਮੰਮੀ ਨੂੰ ਦੱਸ ਦੇਵਾਂ, ਪਰ ਫਿਰ ਡਰ ਜਿਹਾ ਲੱਗਦਾ ਸੀ ਕਿਤੇ ਮੰਮੀ ਬੁਰਾ ਹੀ ਨਾ ਮਨਾ ਜਾਵੇ। ਰਣਵੀਰ ਵਾਰ-ਵਾਰ ਮੈਸੇਜ ਕਰ ਰਿਹਾ ਸੀ ਕਿ ਪਲੀਜ਼ ਮੈਸੇਜ ਤਾਂ ਕਰੋ, ਮੈਨੂੰ ਘਬਰਾਹਟ ਜਿਹੀ ਹੋਈ ਜਾ ਰਹੀ ਆ, ਤੁਸੀਂ ਮੇਰੇ ਨਾਲ ਗੱਲ ਤਾਂ ਕਰੋ, ਕਿਤੇ ਤੁਸੀਂ ਮੇਰੇ ਗਿਫਟ ਦਾ ਗੁੱਸਾ ਤਾਂ ਨਹੀਂ ਮੰਨ ਲਿਆ।
ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ ਉਹਦਾ ਗਿਫਟ, ਪਰ ਫਿਰ ਵੀ ਮੇਰੇ ਦਿਲ ਵਿੱਚ ਬਹੁਤ ਘਬਰਾਹਟ ਜਿਹੀ ਸੀ। ਫਿਰ ਹਿੰਮਤ ਜਿਹੀ ਕਰਕੇ ਮੈਂ ਉਹਨੂੰ ਫੋਨ ਕਰ ਲਿਆ ਤੇ ਰਣਵੀਰ ਬਹੁਤ ਖੁਸ਼ ਹੋਇਆ ਤੇ ਮੈਨੂੰ ਕਹਿਣ ਲੱਗਾ, ਮੈਨੂੰ ਪਤਾ ਸੀ ਤੁਸੀਂ ਮੈਨੂੰ ਜ਼ਰੂਰ ਫੋਨ ਕਰੋਗੇ। ਤੇ ਮੈਨੂੰ ਕਹਿਣ ਲੱਗਾ ਕਿ ਦੱਸੋ ਫਿਰ ਮੇਰਾ ਗਿਫਟ ਤੁਹਾਨੂੰ ਕਿਹੋ ਜਿਹਾ ਲੱਗਾ? ਮੈਂ ਕਿਹਾ ਬਹੁਤ ਵਧੀਆ ਲੱਗਾ। ਤਾਂ ਰਣਵੀਰ ਕਹਿਣ ਲੱਗਾ ਕਿ ਮੈਂ ਤਾਂ ਆਪਣੇ ਦਿਲ ਦੀ ਗੱਲ ਤੁਹਾਨੂੰ ਦੱਸ ਦਿੱਤੀ ਆ, ਹੁਣ ਤੁਸੀਂ ਵੀ ਮੈਨੂੰ ਆਪਣੇ ਦਿਲ ਦੀ ਗੱਲ ਦੱਸ ਦਿਓ। ਪਰ ਮੇਰੇ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਸੀ। ਮੈਂ ਉਹਨੂੰ ਕਿਹਾ ਕਿ ਮੈਂ ਇੰਨੀ ਜਲਦੀ ਕੋਈ ਫੈਸਲਾ ਨਹੀਂ ਕਰ ਸਕਦੀ, ਮੈਂ ਤੁਹਾਨੂੰ ਸੋਚ ਕੇ ਦੱਸਾਂਗੀ। ਤਾਂ ਰਣਵੀਰ ਨਾਰਾਜ਼ ਜਿਹਾ ਹੋ ਗਿਆ ਤੇ ਕਹਿਣ ਲੱਗਾ, ਚਲੋ ਠੀਕ ਆ, ਕੋਈ ਗੱਲ ਨਹੀਂ, ਪਰ ਮੈਂ ਤਾਂ ਤੁਹਾਨੂੰ ਬਹੁਤ ਪਿਆਰ ਕਰਦਾ ਆਂ ਤੇ ਮੈਂ ਤੁਹਾਡੇ ਨਾਲ ਵਿਆਹ ਵੀ ਕਰਵਾਉਣਾ ਚਾਹੁੰਦਾ ਆਂ। ਜੇ ਤੁਸੀਂ ਵੀ ਮੈਨੂੰ ਪਿਆਰ ਕਰਦੇ ਹੋ ਤਾਂ ਠੀਕ ਆ, ਨਹੀਂ ਤਾਂ ਮੈਂ ਤੁਹਾਡੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਾਂਗਾ। ਬਸ ਜੋ ਮੇਰੇ ਦਿਲ ਵਿੱਚ ਸੀ ਮੈਂ ਤੁਹਾਨੂੰ ਦੱਸ ਦਿੱਤਾ, ਹੁਣ ਜੋ ਤੁਹਾਡੇ ਦਿਲ ਵਿੱਚ ਆ ਤੁਸੀਂ ਵੀ ਮੈਨੂੰ ਦੱਸ ਦੇਣਾ। ਬਾਕੀ ਜਦੋਂ ਦਾ ਮੈਂ ਤਾਂ ਤੁਹਾਨੂੰ ਦੇਖਿਆ ਆ, ਮੈਂ ਉਸ ਦਿਨ ਇਹ ਗੱਲ ਆਪਣੇ ਮਨ ਵਿੱਚ ਠਾਣ ਲਈ ਸੀ ਕਿ ਮੈਂ ਵਿਆਹ ਕਰਾਉਣਾ ਤਾਂ ਇਸੇ ਕੁੜੀ ਨਾਲ ਕਰਾਉਣਾ, ਨਹੀਂ ਤਾਂ ਮੈਂ ਨਹੀਂ ਕਰਾਉਣਾ। ਬਾਕੀ ਤੁਹਾਡੇ ਨਾਲ ਗੱਲਬਾਤ ਕਰਕੇ ਤੁਹਾਡੇ ਵਿਚਾਰ ਇੰਨੇ ਵਧੀਆ ਲੱਗੇ ਕਿ ਹੁਣ ਤਾਂ ਮੇਰਾ ਪੱਕਾ ਹੀ ਮਨ ਬਣ ਗਿਆ ਕਿ ਮੈਂ ਤੁਹਾਡੇ ਨਾਲ ਹੀ ਵਿਆਹ ਕਰਾਉਣਾ। ਪਰ ਜੇਕਰ ਤੁਸੀਂ ਮੈਨੂੰ ਪਸੰਦ ਕਰਦੇ ਹੋ ਫਿਰ ਠੀਕ ਆ, ਨਹੀਂ ਤਾਂ ਮੈਂ ਕੋਈ ਜ਼ਬਰਦਸਤੀ ਨਹੀਂ ਕਰਾਂਗਾ। ਇਸ ਕਰਕੇ ਤੁਸੀਂ ਮੈਨੂੰ ਆਪਣਾ ਜਵਾਬ ਸੋਚ ਵਿਚਾਰ ਕਰਕੇ ਹੀ ਦੱਸਿਓ, ਨਹੀਂ ਤਾਂ ਆਪਾਂ ਜਸਟ ਫਰੈਂਡ ਹੀ ਹਾਂ। ਕਈ ਦਿਨ ਲੰਘ ਗਏ, ਸਾਡੀ ਗੱਲਬਾਤ ਰੋਜ਼ ਹੁੰਦੀ ਰਹਿੰਦੀ ਸੀ ਤੇ ਰਣਵੀਰ ਮੈਨੂੰ ਕਹਿਣ ਲੱਗਾ ਕਿ ਮੈਂ ਪਿੰਡ ਆਉਣਾ ਆ ਤੇ ਮੈਂ ਚਾਹੁੰਦਾ ਆ ਕਿ ਮੈਂ ਤੁਹਾਨੂੰ ਕਾਲਜ ਦੇ ਅੱਗੇ ਮਿਲ ਲਵਾਂ। ਤੇ ਮੈਂ ਵੀ ਜਲਦੀ ਦੇਣੇ ਹਾਂ ਕਰ ਦਿੱਤੀ, ਕਿਉਂਕਿ ਮੇਰਾ ਵੀ ਰਣਵੀਰ ਨੂੰ ਮਿਲਣ ਦਾ ਬਹੁਤ ਦਿਲ ਕਰਦਾ ਸੀ। ਅਗਲੇ ਦਿਨ ਮੈਂ ਬਹੁਤ ਸੱਜ ਧੱਜ ਕੇ ਗਈ ਤੇ ਰਣਵੀਰ ਕਾਲਜ ਅੱਗੇ ਖੜ੍ਹਾ ਸੀ, ਤਾਂ ਮੈਂ ਉਹਦੇ ਲਈ ਰਿੰਗ ਲੈ ਕੇ ਗਈ ਜਿਸ ਉੱਪਰ ਮੈਂ ਆਪਣੇ ਦਿਲ ਦੀ ਗੱਲ ਲਿਖ ਚੁੱਕੀ ਸੀ। ਮੈਂ ਵੀ ਰਣਵੀਰ ਤੋਂ ਦਿਲ ਹਾਰ ਚੁੱਕੀ ਸੀ। ਅਸੀਂ ਦੋਵਾਂ ਨੇ ਗੱਡੀ ਵਿੱਚ ਬੈਠ ਕੇ ਗੱਲਾਂ ਬਾਤਾਂ ਕੀਤੀਆਂ ਤੇ ਮੈਂ ਗਿਫਟ ਰਣਵੀਰ ਨੂੰ ਦੇ ਦਿੱਤਾ। ਰਣਵੀਰ ਨੇ ਮੇਰੇ ਸਾਹਮਣੇ ਗਿਫਟ ਖੋਲ੍ਹ ਲਿਆ ਤੇ ਗਿਫਟ ਦੇਖ ਕੇ ਉਹ ਬਹੁਤ ਜ਼ਿਆਦਾ ਖੁਸ਼ ਹੋਇਆ। ਉਹਨੇ ਖੁਸ਼ ਹੋਏ ਨੇ ਮੈਨੂੰ ਹੱਗ ਕਰ ਲਿਆ। ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਫਿਰ ਮੈਂ ਤੇ ਰਣਵੀਰ ਕੌਫੀ ਪੀਣ ਲਈ ਕੈਫੇ 'ਤੇ ਚਲੇ ਗਏ। ਉਸ ਤੋਂ ਬਾਅਦ ਮੈਂ ਘਰ ਆ ਗਈ ਤਾਂ ਮੰਮੀ ਨੇ ਪੁੱਛਿਆ ਕਿ ਅੱਜ ਤੂੰ ਇੰਨਾ ਲੇਟ ਕਿਉਂ ਆਈ ਆ? ਤਾਂ ਮੈਂ ਕਿਹਾ ਕਿ ਮੰਮੀ ਅੱਜ ਮੈਂ ਆਪਣੇ ਫਰੈਂਡ ਨਾਲ ਕੌਫੀ ਪੀਣ ਚਲੀ ਗਈ ਸੀ, ਇਸ ਕਰਕੇ ਮੈਂ ਅੱਜ ਲੇਟ ਹੋ ਗਈ। ਤਾਂ ਮੰਮੀ ਮੈਨੂੰ ਕਹਿਣ ਲੱਗੀ, ਕਿੰਨੇ ਦਿਨ ਹੋ ਗਏ ਹੁਣ ਤੂੰ ਕੋਈ ਪੇਂਟਿੰਗ ਵੀ ਨਹੀਂ ਬਣਾਈ, ਕੀ ਗੱਲ ਤੇਰੀ ਤਬੀਅਤ ਤਾਂ ਠੀਕ ਆ? ਮੈਂ ਮੰਮੀ ਨੂੰ ਕਿਹਾ ਕਿ ਹੁਣ ਬਸ ਪੜ੍ਹਾਈ ਦਾ ਜ਼ੋਰ ਥੋੜ੍ਹਾ ਜ਼ਿਆਦਾ ਸੀ, ਇਸ ਕਰਕੇ ਮੇਰਾ ਟਾਈਮ ਨਹੀਂ ਲੱਗਾ। ਮੈਂ ਮੰਮੀ ਨੂੰ ਝੂਠ ਬੋਲ ਦਿੱਤਾ, ਪਰ ਮੈਨੂੰ ਝੂਠ ਬੋਲਣਾ ਬਿਲਕੁਲ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਮੰਮੀ ਪਾਪਾ ਦਾ ਮੇਰੇ ਤੋਂ ਇਲਾਵਾ ਹੋਰ ਹੈ ਵੀ ਕੌਣ ਸੀ। ਪਰ ਮੈਂ ਇੰਨੀ ਜਲਦੀ ਦੱਸ ਵੀ ਨਹੀਂ ਸਕਦੀ ਸੀ, ਕਿਉਂਕਿ ਮੈਨੂੰ ਡਰ ਜਿਹਾ ਲੱਗਦਾ ਸੀ ਕਿ ਪਤਾ ਨਹੀਂ ਮੰਮੀ ਕੀ ਕਹਿਣਗੇ।
ਇੱਕ ਦਿਨ ਮੈਨੂੰ ਰਣਵੀਰ ਦਾ ਫੋਨ ਆਇਆ, ਉਹ ਕਹਿਣ ਲੱਗਾ ਕਿ ਮੈਨੂੰ ਤੇਰੇ ਨਾਲ ਬਹੁਤ ਜ਼ਰੂਰੀ ਕੰਮ ਆ। ਮੈਂ ਕਿਹਾ ਹਾਂਜੀ ਦੱਸੋ। ਤਾਂ ਰਣਵੀਰ ਕਹਿਣ ਲੱਗਾ ਕਿ ਮੈਨੂੰ ਪੈਸਿਆਂ ਦੀ ਲੋੜ ਆ। ਮੈਂ ਕਿਹਾ ਕੀ ਗੱਲ ਹੋ ਗਈ? ਤਾਂ ਉਹ ਕਹਿਣ ਲੱਗੇ ਕਿ ਮੰਮੀ ਦਾ ਐਕਸੀਡੈਂਟ ਹੋ ਗਿਆ ਅਤੇ ਐਮਰਜੈਂਸੀ ਪੈਸੇ ਚਾਹੀਦੇ ਆ ਅਤੇ ਮੈਂ ਅਜੇ ਬੈਂਕ 'ਚੋਂ ਕਢਾ ਨਹੀਂ ਸਕਦਾ ਕਿਉਂਕਿ ਇਸ ਟਾਈਮ ਸ਼ਾਮ ਹੋ ਗਈ ਆ, ਬੈਂਕ ਬੰਦ ਹੋ ਗਏ ਨੇ ਅਤੇ ਮੇਰਾ ਏ ਟੀ ਐਮ ਅਪਲਾਈ ਕਰਨ ਵਾਲਾ ਆ, ਇਸ ਕਰਕੇ ਪਲੀਜ਼ ਤੂੰ ਪੈਸੇ ਟਰਾਂਸਫਰ ਕਰ ਦੇ। ਮੈਂ ਕਿਹਾ ਠੀਕ ਆ, ਮੈਂ ਹੁਣੇ ਕਰ ਦਿੰਦੀ ਹਾਂ। ਉਹਨੇ ਲੱਖ ਰੁਪਏ ਕਿਹਾ ਸੀ ਅਤੇ ਮੈਂ ਉਹਨੂੰ ਡੇਢ ਲੱਖ ਰੁਪਏ ਸੈਂਡ ਕਰ ਦਿੱਤੇ। ਅਤੇ ਅਗਲੀ ਸਵੇਰ ਮੈਂ ਰਣਵੀਰ ਨੂੰ ਫੋਨ ਕੀਤਾ ਅਤੇ ਮੈਂ ਕਿਹਾ ਕਿ ਮੈਂ ਵੀ ਹੋਸਪਿਟਲ ਆਂਟੀ ਦਾ ਪਤਾ ਲੈਣ ਆਉਂਦੀ ਹਾਂ। ਤਾਂ ਉਹ ਕਹਿਣ ਲੱਗਾ ਕਿ ਹਜੇ ਮੰਮੀ ਨੂੰ ਆਪਣੇ ਰਿਸ਼ਤੇ ਬਾਰੇ ਨਹੀਂ ਪਤਾ। ਤਾਂ ਮੈਂ ਰਣਵੀਰ ਨੂੰ ਕਿਹਾ ਕਿ ਅੱਜ ਨਹੀਂ ਤਾਂ ਕੱਲ੍ਹ ਉਹਨਾਂ ਨੂੰ ਵੀ ਰਿਸ਼ਤੇ ਮੇਰੇ ਬਾਰੇ ਪਤਾ ਲੱਗ ਹੀ ਜਾਣਾ ਆ, ਅਤੇ ਤੁਸੀਂ ਕਹਿ ਦਿਓ ਕਿ ਮੇਰੇ ਨਾਲ ਫੌਜ ਵਿੱਚ ਆ ਜਾਂ ਫਿਰ ਕਹਿ ਦਿਓ ਕਿ ਮੇਰੀ ਦੋਸਤ ਆ। ਪਰ ਰਣਵੀਰ ਮੈਨੂੰ ਵਾਰ-ਵਾਰ ਮਨ੍ਹਾ ਕਰ ਰਿਹਾ ਸੀ ਕਿ ਤੂੰ ਹੋਸਪਿਟਲ ਨਹੀਂ ਆਉਣਾ। ਮੈਂ ਰਣਵੀਰ ਨਾਲ ਗੁੱਸੇ ਹੋ ਗਈ ਅਤੇ ਮੈਂ ਉਹਨੂੰ ਫੋਨ ਨਹੀਂ ਕੀਤਾ। ਸ਼ਾਮ ਤੱਕ ਮੈਂ ਉਹਨੂੰ ਕੋਈ ਕਾਲ ਨਹੀਂ ਕੀਤੀ ਅਤੇ ਸ਼ਾਮ ਨੂੰ ਉਹਦਾ ਫੋਨ ਆਇਆ। ਮੈਂ ਉਹਦਾ ਫੋਨ ਵੀ ਨਹੀਂ ਚੁੱਕਿਆ ਅਤੇ ਉਹ ਵਾਰ-ਵਾਰ ਫੋਨ ਕਰ ਰਿਹਾ ਸੀ ਅਤੇ ਮੈਸੇਜ ਕਰ ਰਿਹਾ ਸੀ ਕਿ ਯਾਰ ਮੇਰੀ ਗੱਲ ਸਮਝਿਆ ਕਰ, ਤੂੰ ਗੁੱਸੇ ਕਿਉਂ ਹੁੰਦੀ ਆ, ਅਜੇ ਘਰ ਕਿਸੇ ਨੂੰ ਨਹੀਂ ਪਤਾ ਅਤੇ ਇੱਥੇ ਮੇਰੇ ਦੋਸਤ ਵੀ ਸੀ ਹੋਸਪਿਟਲ, ਇਸ ਕਰਕੇ ਚੰਗਾ ਨਹੀਂ ਲੱਗਦਾ, ਪਲੀਜ਼ ਤੂੰ ਮੇਰੀ ਗੱਲ ਸਮਝਿਆ ਕਰ। ਪਰ ਮੈਨੂੰ ਉਹਦੀ ਮੰਮੀ ਦੀ ਬਹੁਤ ਚਿੰਤਾ ਹੋ ਰਹੀ ਸੀ। ਮੈਂ ਉਹਨੂੰ ਫੋਨ ਕਰ ਹੀ ਲਿਆ ਅਤੇ ਉਹਦੀ ਮੰਮੀ ਦਾ ਪਤਾ ਲਿਆ ਅਤੇ ਅੱਗੇ ਨਾਲੋਂ ਉਹਦੀ ਮੰਮੀ ਦੀ ਸਿਹਤ ਥੋੜ੍ਹੀ ਚੰਗੀ ਸੀ ਅਤੇ ਰਣਵੀਰ ਨੇ ਦੱਸਿਆ ਕਿ ਅੱਜ ਡਾਕਟਰ ਸ਼ਾਇਦ ਛੁੱਟੀ ਵੀ ਦੇ ਦੇਣਗੇ। ਅਤੇ ਮੈਂ ਰਣਵੀਰ ਨੂੰ ਪੁੱਛਿਆ ਤੁਸੀਂ ਬੈਂਕ ਗਏ ਸੀ? ਤਾਂ ਉਹ ਕਹਿਣ ਲੱਗਾ ਨਹੀਂ ਯਾਰ, ਬੈਂਕ ਜਾਣ ਦਾ ਟਾਈਮ ਨਹੀਂ ਲੱਗਾ ਕਿਉਂਕਿ ਮੇਰੀ ਬੈਂਕ ਦੀ ਕਾਪੀ ਵੀ ਘਰ ਪਈ ਆ ਅਤੇ ਘਰ ਨਾਲੋਂ ਹੋਸਪਿਟਲ ਕਾਫੀ ਦੂਰ ਆ। ਤਾਂ ਮੈਂ ਉਹਨੂੰ ਪੁੱਛਿਆ ਕਿ ਹੁਣ ਪੈਸੇ ਵੀ ਪੇ ਕਰਨੇ ਹੋਣਗੇ? ਤਾਂ ਰਣਵੀਰ ਕਹਿਣ ਲੱਗਾ ਦੇਖਦਾ ਆ ਕਿਸੇ ਤੋਂ ਕਰਵਾਉਂਦਾ ਆ। ਅਤੇ ਮੈਂ ਉਹਨੂੰ ਕਿਹਾ ਕਿਸੇ ਤੋਂ ਕਿਉਂ ਕਰਵਾਉਣੇ ਆ, ਮੈਂ ਹੀ ਕਰ ਦਿੰਦੀ ਹਾਂ, ਤੁਸੀਂ ਦੱਸੋ ਹੋਰ ਕਿੰਨੇ ਪੈਸੇ ਭਰਨੇ ਆ। ਤਾਂ ਉਹ ਕਹਿਣ ਲੱਗਾ ਨਹੀਂ ਨਹੀਂ ਯਾਰ, ਤੇਰੇ ਤੋਂ ਪਹਿਲਾਂ ਮੈਂ ਲੈ ਲਏ ਆ, ਹੁਣ ਮੈਂ ਤੇਰੇ ਤੋਂ ਨਹੀਂ ਲੈਣੇ। ਅਤੇ ਮੈਂ ਕਿਹਾ ਫਿਰ ਤਾਂ ਮੈਂ ਤੁਹਾਡੇ ਲਈ ਬੇਗਾਨੀ ਹੋਈ। ਤਾਂ ਰਣਵੀਰ ਮੈਨੂੰ ਕਹਿਣ ਲੱਗਾ ਨਹੀਂ ਯਾਰ, ਇੱਦਾਂ ਚੰਗਾ ਨਹੀਂ ਲੱਗਦਾ। ਮੈਂ ਉਹਨਾਂ ਨੂੰ ਆਪਣੀ ਸਹੁੰ ਖਵਾਈ ਅਤੇ ਕਿਹਾ ਜਲਦੀ ਦੱਸੋ ਕਿੰਨੇ ਪੈਸੇ ਚਾਹੀਦੇ ਨੇ, ਤੁਸੀਂ ਜਲਦੀ ਜਲਦੀ ਆਂਟੀ ਨੂੰ ਘਰ ਲੈ ਕੇ ਜਾਓ। ਤਾਂ ਰਣਵੀਰ ਨੇ ਮੈਨੂੰ ਦੱਸਿਆ ਕਿ ਦੋ ਲੱਖ ਰੁਪਏ ਹੋਰ ਭਰਨੇ ਆ। ਰਣਵੀਰ ਦੀ ਮੰਮੀ ਦਾ ਐਕਸੀਡੈਂਟ ਹੋ ਗਿਆ ਸੀ ਅਤੇ ਆਪਰੇਸ਼ਨ ਵੀ ਹੋਇਆ ਸੀ, ਇਸ ਕਰਕੇ ਖਰਚਾ ਜ਼ਿਆਦਾ ਆ ਗਿਆ ਸੀ। ਮੇਰੇ ਪਾਪਾ ਮੇਰੇ ਖਾਤੇ ਵਿੱਚ ਪੈਸੇ ਜਮ੍ਹਾਂ ਕਰਾਉਂਦੇ ਰਹਿੰਦੇ ਸੀ ਅਤੇ ਮੈਂ ਰਣਵੀਰ ਨੂੰ ਦੋ ਲੱਖ ਰੁਪਏ ਸੈਂਡ ਕਰ ਦਿੱਤੇ।
ਰਣਵੀਰ ਆਂਟੀ ਨੂੰ ਘਰ ਲੈ ਗਿਆ ਸੀ ਤੇ ਆਪ ਡਿਊਟੀ ਚਲਾ ਗਿਆ ਸੀ। ਉਹਦੀ ਭੈਣ ਤੇ ਜੀਜਾ ਆਂਟੀ ਦੀ ਸਾਂਭ ਸੰਭਾਲ ਕਰਦੇ ਸੀ। ਇੱਕ ਦਿਨ ਮੈਂ ਰਣਵੀਰ ਨੂੰ ਕਿਹਾ ਕਿ ਆਪਾਂ ਨੂੰ ਆਪਣੇ ਰਿਸ਼ਤੇ ਬਾਰੇ ਘਰੇ ਗੱਲ ਕਰਨੀ ਚਾਹੀਦੀ ਆ, ਤਾਂ ਰਣਵੀਰ ਮੈਨੂੰ ਕਹਿਣ ਲੱਗਾ, ਇੱਕ ਸਾਲ ਹੋਰ ਰੁਕ ਜਾ, ਫਿਰ ਆਪਾਂ ਘਰੇ ਗੱਲ ਕਰਾਂਗੇ ਤੇ ਨਾਲ ਹੀ ਵਿਆਹ ਕਰਵਾ ਲਵਾਂਗੇ, ਨਾਲੇ ਉਦੋਂ ਤੱਕ ਤੇਰੀ ਪੜ੍ਹਾਈ ਕੰਪਲੀਟ ਹੋ ਜਾਊਗੀ। ਮੈਂ ਰਣਵੀਰ ਨੂੰ ਕਿਹਾ ਕਿ ਮੈਂ ਕਦੇ ਆਪਣੇ ਮੰਮੀ ਪਾਪਾ ਤੋਂ ਕੋਈ ਗੱਲ ਨਹੀਂ ਲੁਕਾਈ, ਪਰ ਆਪਣੇ ਰਿਸ਼ਤੇ ਬਾਰੇ ਮੈਂ ਅੱਜ ਤੱਕ ਉਹਨਾਂ ਨੂੰ ਨਹੀਂ ਦੱਸਿਆ, ਨਾਲੇ ਉਹਨਾਂ ਦਾ ਮੇਰੇ ਤੋਂ ਇਲਾਵਾ ਹੋਰ ਹੈ ਹੀ ਕੌਣ। ਤਾਂ ਰਣਵੀਰ ਕਹਿੰਦਾ, ਠੀਕ ਆ, ਪਰ ਜਦੋਂ ਮੈਂ ਛੁੱਟੀ ਲੈ ਕੇ ਘਰ ਗਿਆ ਤਾਂ ਉਦੋਂ ਘਰੇ ਗੱਲ ਕਰਾਂਗੇ। ਮੈਂ ਕਿਹਾ, ਠੀਕ ਆ, ਜਿੱਦਾਂ ਤੁਹਾਡੀ ਮਰਜ਼ੀ ਆ, ਸਹੀ ਆ। ਮੇਰੇ ਪੇਪਰ ਸ਼ੁਰੂ ਹੋ ਗਏ ਸੀ ਤੇ ਮੇਰਾ ਪੜ੍ਹਾਈ ਵੱਲ ਬਿਲਕੁਲ ਮਨ ਨਹੀਂ ਲੱਗਦਾ ਸੀ। ਮੈਨੂੰ ਰਣਵੀਰ ਦੀ ਬਹੁਤ ਯਾਦ ਆਉਂਦੀ ਸੀ, ਕਿਉਂਕਿ ਰਣਵੀਰ ਡਿਊਟੀ ਦਾ ਕਰਕੇ ਜ਼ਿਆਦਾ ਬਿਜ਼ੀ ਰਹਿੰਦਾ ਸੀ ਤੇ ਸਾਡੀ ਗੱਲ ਵੀ ਘੱਟ ਹੁੰਦੀ ਸੀ। ਮੇਰੇ ਪੇਪਰ ਖਤਮ ਹੋ ਚੁੱਕੇ ਸੀ। ਪਾਪਾ ਨੇ ਘੁੰਮਣ ਜਾਣ ਦਾ ਪਲਾਨ ਬਣਾ ਰੱਖਿਆ ਸੀ, ਜੋ ਕਿ ਮੇਰੇ ਲਈ ਬਹੁਤ ਵੱਡਾ ਸਰਪ੍ਰਾਈਜ਼ ਸੀ। ਪਾਪਾ ਨੇ ਬੈਂਕ ਵਿੱਚੋਂ ਪੰਜ ਦਿਨ ਦੀ ਛੁੱਟੀ ਲਈ ਹੋਈ ਸੀ ਤੇ ਮੰਮੀ ਨੂੰ ਵੀ ਸਕੂਲ ਵਿੱਚੋਂ ਛੁੱਟੀਆਂ ਸੀ। ਅਸੀਂ ਤਿੰਨੋਂ ਜਣੇ ਘੁੰਮਣ ਚਲੇ ਗਏ ਤੇ ਮੈਂ ਘਰ ਤੋਂ ਇਹ ਸੋਚ ਕੇ ਗਈ ਸੀ ਕਿ ਉੱਥੇ ਜਾ ਕੇ ਮੈਂ ਮੰਮੀ ਪਾਪਾ ਨੂੰ ਰਣਵੀਰ ਬਾਰੇ ਸਾਰਾ ਕੁਝ ਦੱਸ ਦੇਵਾਂਗੀ। ਤੇ ਅਸੀਂ ਬੈਠੇ ਸੀ ਕਿ ਮੈਨੂੰ ਇੱਦਾਂ ਭੁਲੇਖਾ ਲੱਗਾ ਜਿਸ ਤਰ੍ਹਾਂ ਰਣਵੀਰ ਕਿਸੇ ਕੁੜੀ ਨਾਲ ਫਿਰਦਾ ਹੋਵੇ, ਪਰ ਮੈਂ ਸੋਚਿਆ ਕਿ ਰਣਵੀਰ ਕਿੱਦਾਂ ਹੋ ਸਕਦਾ, ਇਹ ਤਾਂ ਕੋਈ ਮੈਰਿਡ ਕਪਲ ਘੁੰਮਣ ਆਇਆ ਹੋਇਆ ਆ। ਪਰ ਉਹ ਮੁੰਡਾ ਦੇਖਣ ਵਿੱਚ ਬਿਲਕੁਲ ਰਣਵੀਰ ਵਾਂਗੂ ਲੱਗਦਾ ਸੀ। ਉਹਨੇ ਮੇਰੇ ਵੱਲ ਥੋੜ੍ਹਾ ਜਿਹਾ ਦੇਖ ਕੇ ਮੂੰਹ ਪਿੱਛੇ ਕਰ ਲਿਆ ਸੀ ਤੇ ਉਹ ਕੁੜੀ ਨੇ ਚੂੜਾ ਪਾਇਆ ਹੋਇਆ ਸੀ। ਇੱਕ ਵਾਰ ਮੈਨੂੰ ਇੱਦਾਂ ਲੱਗਾ ਜਿੱਦਾਂ ਰਣਵੀਰ ਹੀ ਕਿਸੇ ਨਾਲ ਫਿਰਦਾ ਹੋਵੇ, ਪਰ ਮੈਨੂੰ ਆਪਣੀ ਮੁਹੱਬਤ 'ਤੇ ਪੂਰਾ ਮਾਣ ਸੀ, ਇਸ ਕਰਕੇ ਮੈਂ ਉਸ ਮੁੰਡੇ ਵੱਲ ਦੁਬਾਰਾ ਨਾ ਦੇਖਿਆ। ਫਿਰ ਮੇਰਾ ਮਨ ਨਾ ਟਿਕਿਆ ਤੇ ਮੈਂ ਕਮਰੇ ਵਿੱਚ ਆ ਕੇ ਰਣਵੀਰ ਨੂੰ ਫੋਨ ਕੀਤਾ ਤੇ ਉਹਨੇ ਝੱਟ ਹੀ ਫੋਨ ਚੱਕ ਲਿਆ ਤੇ ਮੈਂ ਪੁੱਛਿਆ, ਤੁਸੀਂ ਕੀ ਕਰਦੇ ਹੋ? ਤਾਂ ਰਣਵੀਰ ਕਹਿਣ ਲੱਗਾ ਕਿ ਤੈਨੂੰ ਪਤਾ ਹੀ ਆ, ਇਸ ਟਾਈਮ ਮੈਂ ਡਿਊਟੀ ਤੋਂ ਆਉਂਦਾ ਹੁੰਦਾ ਆ। ਤੇ ਮੇਰਾ ਦਿਲ ਟਿਕਾਣੇ ਆ ਗਿਆ ਤੇ ਮੈਂ ਆਪਣੇ ਆਪ 'ਤੇ ਬਹੁਤ ਹੱਸੀ ਕਿ ਮੈਂ ਵੀ ਕਿੱਦਾਂ ਦੀ ਪਾਗਲ ਹਾਂ, ਕਿੱਦਾਂ ਦੇ ਸ਼ੱਕ ਕਰਨ ਲੱਗੀ ਸੀ। ਇੱਕ ਮਿੰਟ ਲਈ ਮੈਨੂੰ ਪਤਾ ਮੇਰੇ ਦਿਲ 'ਤੇ ਕੀ ਬੀਤ ਰਹੀ ਸੀ, ਕਿਉਂਕਿ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਸੱਚੀ ਮੇਰਾ ਰਣਵੀਰ ਤਾਂ ਨਹੀਂ ਆ। ਹੁਣ ਮੇਰੇ ਦਿਲ ਵਿੱਚ ਹੋਰ ਵੀ ਤਾਂਘ ਵੱਧ ਗਈ ਸੀ ਕਿ ਜਲਦੀ ਦੇਣੇ ਮੈਂ ਘਰੇ ਗੱਲ ਕਰ ਲਵਾਂ ਤੇ ਮੈਂ ਜਲਦੀ ਜਲਦੀ ਰਣਵੀਰ ਨਾਲ ਵਿਆਹ ਕਰਾ ਲਵਾਂ। ਅਸੀਂ ਘਰ ਵਾਪਸ ਆ ਗਏ ਸੀ ਤੇ ਮੈਂ ਰਣਵੀਰ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ, ਦੱਸੋ ਕਦੋਂ ਛੁੱਟੀ ਆਉਣਾ ਤੇ ਮੈਨੂੰ ਕਦੋਂ ਮਿਲੋਗੇ ਤੇ ਮੈਂ ਗੱਲ ਕਰਨੀ ਆ। ਰਣਵੀਰ ਹੱਸਣ ਲੱਗਾ ਕਿ ਮੈਨੂੰ ਪਤਾ ਆ ਤੁਸੀਂ ਕੀ ਗੱਲ ਕਰਨੀ ਆ ਮੇਰੇ ਨਾਲ। ਮੈਂ ਕਿਹਾ, ਇਸ ਵਾਰ ਪੱਕਾ ਆਪਾਂ ਘਰ ਵਿਆਹ ਦੀ ਗੱਲ ਕਰਾਂਗੇ। ਰਣਵੀਰ ਕਹਿਣ ਲੱਗਾ, ਯਾਰ ਇੱਕ ਪ੍ਰੋਬਲਮ ਆ। ਮੈਂ ਕਿਹਾ, ਕੀ ਪ੍ਰੋਬਲਮ ਆ, ਦੱਸੋ ਮੈਨੂੰ। ਤਾਂ ਉਹ ਕਹਿਣ ਲੱਗਾ ਕਿ ਯਾਰ ਅਸੀਂ ਹੁਣੇ-ਹੁਣੇ ਘਰ ਪਾਇਆ ਆ ਤੇ ਮੇਰੇ ਸਾਰੇ ਪੈਸੇ ਘਰ 'ਤੇ ਲੱਗ ਗਏ ਆ ਤੇ ਵਿਆਹ ਕਰਨ ਲਈ ਮੇਰੇ ਕੋਲ ਕੋਈ ਪੈਸਾ ਨਹੀਂ ਆ। ਮੈਨੂੰ ਥੋੜ੍ਹੇ ਹੋਰ ਮਹੀਨੇ ਲਾ ਲੈਣ ਦੇ ਤੇ ਵਿਆਹ ਲਈ ਪੈਸੇ ਜੋੜ ਲੈਣ ਦੇ, ਫਿਰ ਆਪਾਂ ਵਿਆਹ ਕਰਵਾ ਲਵਾਂਗੇ। ਤਾਂ ਮੈਂ ਕਿਹਾ, ਨਹੀਂ, ਮੈਥੋਂ ਹੋਰ ਸਬਰ ਨਹੀਂ ਹੁੰਦਾ, ਮੈਂ ਤਾਂ ਇਸ ਵਾਰ ਗੱਲ ਕਰਨੀ ਆ। ਤੇ ਮੈਂ ਉਹਨੂੰ ਕਿਹਾ ਕਿ ਰਣਵੀਰ, ਤੁਸੀਂ ਪੈਸੇ ਮੇਰੇ ਤੋਂ ਲੈ ਲਿਓ। ਰਣਵੀਰ ਕਹਿੰਦਾ, ਕੀ ਗੱਲਾਂ ਕਰਦੀ ਪਈ ਆ, ਮੈਂ ਤਾਂ ਤੇਰੇ ਪਹਿਲਾਂ ਵਾਲੇ ਪੈਸੇ ਵੀ ਅਜੇ ਮੋੜਨੇ ਆ, ਹੁਣ ਮੈਂ ਤੇਰੇ ਤੋਂ ਹੋਰ ਪੈਸੇ ਕਿੱਦਾਂ ਲੈ ਲਵਾਂ? ਤਾਂ ਮੈਂ ਕਿਹਾ, ਕੋਈ ਨਾ, ਆਪਣਾ ਕੁਝ ਵੰਡਿਆ ਆ, ਨਾਲੇ ਇੱਥੇ ਸਭ ਕੁਝ ਆਪਣਾ ਹੀ ਆ। ਇੱਕ ਦਿਨ ਪਾਪਾ ਮੈਨੂੰ ਕਹਿਣ ਲੱਗੇ ਕਿ ਬੇਟਾ, ਤੇਰੇ ਨਾਲ ਮੈਂ ਗੱਲ ਕਰਨੀ ਆ। ਮੈਂ ਕਿਹਾ, ਹਾਂਜੀ ਪਾਪਾ, ਦੱਸੋ। ਤਾਂ ਪਾਪਾ ਕਹਿਣ ਲੱਗੇ ਕਿ ਮੇਰਾ ਇੱਕ ਦੋਸਤ ਆ, ਬਹੁਤ ਵੱਡਾ ਬਿਜ਼ਨਸਮੈਨ ਆ ਤੇ ਉਹ ਆਪਣੇ ਮੁੰਡੇ ਲਈ ਤੇਰਾ ਹੱਥ ਮੰਗਦਾ ਆ, ਉਹਨੂੰ ਤੇਰਾ ਨੇਚਰ ਬਹੁਤ ਵਧੀਆ ਲੱਗਦਾ ਆ। ਮੈਂ ਕੁਝ ਟਾਈਮ ਲਈ ਚੁੱਪ ਰਹੀ ਤਾਂ ਮੇਰੇ ਮੰਮੀ ਮੈਨੂੰ ਪੁੱਛਣ ਲੱਗੇ ਕਿ ਬੇਟਾ, ਤੇਰੇ ਪਾਪਾ ਨੇ ਤੈਨੂੰ ਕੁਝ ਪੁੱਛਿਆ ਆ ਤੇ ਤੂੰ ਚੁੱਪ ਹੋ ਗਈ ਆ। ਤਾਂ ਮੈਂ ਸਾਰੀ ਗੱਲ ਖੁੱਲ੍ਹ ਕੇ ਦੱਸ ਦਿੱਤੀ ਕਿ ਮੈਂ ਵੀ ਤੁਹਾਡੇ ਨਾਲ ਇਹ ਗੱਲ ਕਰਨੀ ਹੀ ਸੀ। ਪਾਪਾ ਕਹਿੰਦੇ, ਹਾਂ ਬੇਟਾ, ਸਾਰੀ ਗੱਲ ਖੁੱਲ੍ਹ ਕੇ ਦੱਸੋ। ਤਾਂ ਮੈਂ ਦੱਸਿਆ ਕਿ ਪਾਪਾ, ਮੈਂ ਪਹਿਲਾਂ ਹੀ ਕਿਸੇ ਮੁੰਡੇ ਨੂੰ ਪਸੰਦ ਕਰਦੀ ਹਾਂ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਤਾਂ ਮੰਮੀ ਪਾਪਾ ਚੁੱਪ ਕਰਕੇ ਮੇਰੇ ਵੱਲ ਦੇਖਣ ਲੱਗ ਗਏ ਤੇ ਕਹਿੰਦੇ, ਬੇਟਾ, ਤੂੰ ਸਾਡੇ ਕੋਲ ਪਹਿਲਾਂ ਕਦੇ ਗੱਲ ਨਹੀਂ ਕੀਤੀ ਤੇ ਨਾਲੇ ਕਿੰਨਾ ਟਾਈਮ ਹੋ ਗਿਆ ਤੈਨੂੰ ਮੁੰਡੇ ਨੂੰ ਜਾਣਦੇ ਹੋਏ? ਤਾਂ ਮੈਂ ਦੱਸਿਆ ਕਿ ਪਾਪਾ, ਡੇਢ ਸਾਲ ਹੋ ਗਿਆ ਆ ਮੈਨੂੰ ਉਹਦੇ ਨਾਲ ਗੱਲਬਾਤ ਕਰਦਿਆਂ ਨੂੰ, ਮੁੰਡਾ ਵਧੀਆ ਆ ਤੇ ਆਰਮੀ ਵਿੱਚ ਜੌਬ ਕਰਦਾ ਆ। ਪਾਪਾ ਕਹਿੰਦੇ, ਦੇਖ ਬੇਟਾ, ਤੂੰ ਵੀ ਸਿਆਣੀ ਆ, ਤੂੰ ਕਦੇ ਵੀ ਕੋਈ ਗਲਤ ਫੈਸਲਾ ਨਹੀਂ ਲਵੇਂਗੀ। ਫਿਰ ਵੀ ਇੱਕ ਵਾਰ ਤੈਨੂੰ ਮੈਂ ਸਮਝਾਉਂਦਾ ਆ ਕਿ ਇਹ ਤੇਰੀ ਜ਼ਿੰਦਗੀ ਦਾ ਫੈਸਲਾ ਆ, ਸੋ ਸੋਚ ਸਮਝ ਕੇ ਫੈਸਲਾ ਕਰੀਂ ਤੇ ਬਾਕੀ ਜਿੱਦਾਂ ਤੂੰ ਚਾਹੇ ਅਸੀਂ ਤੇਰੇ ਨਾਲ ਆ, ਜਿੱਥੇ ਤੇਰੀ ਖੁਸ਼ੀ ਉੱਥੇ ਸਾਡੀ ਖੁਸ਼ੀ ਆ, ਤੇ ਬਾਕੀ ਸਾਨੂੰ ਇੱਕ ਵਾਰ ਮੁੰਡੇ ਨਾਲ ਮਿਲਵਾ ਦੇ ਤੇ ਨਾਲੇ ਉਹਦੇ ਘਰਦਿਆਂ ਨਾਲ ਮਿਲ ਲਵਾਂਗੇ। ਤਾਂ ਮੈਂ ਰਣਵੀਰ ਨੂੰ ਫੋਨ ਕਰਕੇ ਦੱਸਿਆ ਕਿ ਸਾਡੇ ਲਈ ਖੁਸ਼ਖਬਰੀ ਆ, ਮੇਰੇ ਮੰਮੀ ਪਾਪਾ ਤੈਨੂੰ ਮਿਲਣਾ ਚਾਹੁੰਦੇ ਆ। ਤਾਂ ਰਣਵੀਰ ਕਹਿੰਦਾ, ਕੋਈ ਨਾ, ਮੈਂ ਇੱਕ ਵੀਕ ਤੱਕ ਆ ਜਾਊਂਗਾ ਛੁੱਟੀ ਲੈ ਕੇ ਤੇ ਉਦੋਂ ਮਿਲ ਲਵਾਂਗੇ। ਮੈਂ ਰਣਵੀਰ ਨੂੰ ਕਿਹਾ ਕਿ ਤੁਸੀਂ ਆਪਣੇ ਘਰ ਵੀ ਗੱਲ ਕਰ ਲਓ। ਫਿਰ ਇੱਕ ਵੀਕ ਬਾਅਦ ਰਣਵੀਰ ਮੈਨੂੰ ਮਿਲਣ ਆਇਆ ਤੇ ਮੈਂ ਉਦੋਂ ਹੈਰਾਨ ਰਹਿ ਗਈ ਜਦੋਂ ਉਹ ਆਪਣੀ ਮੰਮੀ ਨੂੰ ਵੀ ਨਾਲ ਲੈ ਕੇ ਆਇਆ ਤੇ ਰਣਵੀਰ ਦੀ ਮੰਮੀ ਵਾਰ-ਵਾਰ ਮੇਰੀਆਂ ਤਾਰੀਫਾਂ ਕਰੀ ਜਾਂਦੀ ਸੀ ਤੇ ਰਣਵੀਰ ਦੀ ਮੰਮੀ ਨੇ ਬਹੁਤ ਪਿਆਰ ਕੀਤਾ ਤੇ ਮੈਂ ਉਹਨਾਂ ਦੋਵਾਂ ਨੂੰ ਆਪਣੇ ਘਰੇ ਲੈ ਆਈ ਤੇ ਮੇਰੇ ਮੰਮੀ ਪਾਪਾ ਨੂੰ ਮਿਲਾਇਆ। ਮੰਮੀ ਪਾਪਾ ਬੜੇ ਖੁਸ਼ ਸੀ ਕਿਉਂਕਿ ਉਹਨਾਂ ਨੂੰ ਮੁੰਡਾ ਬਹੁਤ ਵਧੀਆ ਲੱਗਿਆ ਤੇ ਰਣਵੀਰ ਦੀ ਮੰਮੀ ਦਾ ਨੇਚਰ ਵਧੀਆ ਲੱਗਿਆ ਤੇ ਦੋਨਾਂ ਫੈਮਲੀਆਂ ਨੇ ਇਹ ਡਿਸਾਈਡ ਕੀਤਾ ਕਿ ਵਿਆਹ ਜਲਦੀ ਤੋਂ ਜਲਦੀ ਕੀਤਾ ਜਾਵੇ ਕਿਉਂਕਿ ਫਿਰ ਰਣਵੀਰ ਦੀ ਬਦਲੀ ਕਿਤੇ ਹੋਰ ਹੋ ਜਾਣੀ ਸੀ ਤੇ ਫਿਰ ਜਲਦੀ ਛੁੱਟੀ ਨਹੀਂ ਆਇਆ ਜਾਣਾ ਸੀ।
ਅਸੀਂ ਦੋਵੇਂ ਬਹੁਤ ਖੁਸ਼ ਸੀ, ਪਰ ਰਣਵੀਰ ਥੋੜ੍ਹਾ ਪਰੇਸ਼ਾਨ ਸੀ ਤੇ ਉਹ ਮੈਨੂੰ ਕਹਿੰਦਾ, ਜੀ ਆਪਾਂ ਵਿਆਹ ਥੋੜ੍ਹਾ ਸਿੰਪਲ ਕਰ ਲਈਏ ਕਿਉਂਕਿ ਇੰਨਾ ਖਰਚਾ ਅਸੀਂ ਅਜੇ ਨਹੀਂ ਕਰ ਸਕਦੇ। ਪਰ ਮੇਰੇ ਪਾਪਾ ਦਾ ਤਾਂ ਸੁਪਨਾ ਸੀ ਕਿ ਅਸੀਂ ਪੂਰੀ ਧੂਮ-ਧਾਮ ਨਾਲ ਵਿਆਹ ਕਰਨਾ ਆ ਤੇ ਤੁਸੀਂ ਵੀ ਬਹੁਤ ਸਾਰੀ ਜੰਝ ਲੈ ਕੇ ਆਇਓ। ਤਾਂ ਰਣਵੀਰ ਦੀ ਇਹ ਗੱਲ ਮੈਂ ਪਾਪਾ ਨੂੰ ਦੱਸੀ ਤਾਂ ਪਾਪਾ ਨੇ ਬਿਨਾਂ ਕੁਝ ਦੱਸੇ ਰਣਵੀਰ ਦਾ ਅਕਾਊਂਟ ਮੇਰੇ ਤੋਂ ਲੈ ਕੇ ਉਹਦੇ ਖਾਤੇ ਵਿੱਚ ਪੰਜ ਲੱਖ ਰੁਪਏ ਪਾ ਦਿੱਤੇ ਤੇ ਪਾਪਾ ਕਹਿੰਦੇ, ਮੇਰਾ ਸਭ ਕੁਝ ਤੁਹਾਡਾ ਹੀ ਆ। ਪਾਪਾ ਕਹਿੰਦੇ, ਵਿਆਹ ਤਾਂ ਤੇਰਾ ਪੂਰੀ ਧੂਮ-ਧਾਮ ਨਾਲ ਹੋਊਗਾ। ਤੇ ਰਣਵੀਰ ਮੈਨੂੰ ਕਹਿੰਦਾ, ਮੈਂ ਤੁਹਾਡੇ ਸਾਰੇ ਪੈਸੇ ਮੋੜ ਦਊਂਗਾ। ਹੁਣ ਮੈਂ ਪਾਪਾ ਦਾ ਕਹਿਣਾ ਤਾਂ ਨਹੀਂ ਮੋੜ ਸਕਦਾ। ਸਾਡੇ ਵਿਆਹ ਦੀ ਤਰੀਕ ਰੱਖ ਦਿੱਤੀ ਤੇ ਪੰਦਰਾਂ ਦਿਨਾਂ ਬਾਅਦ ਸਾਡਾ ਵਿਆਹ ਸੀ ਤੇ ਅਸੀਂ ਸਾਰੀ ਸ਼ਾਪਿੰਗ ਇਕੱਠਿਆਂ ਨੇ ਕੀਤੀ। ਰਣਵੀਰ ਨੂੰ ਵੀ ਸਾਰੀ ਸ਼ਾਪਿੰਗ ਪਾਪਾ ਨੇ ਕਰਾ ਦਿੱਤੀ ਸੀ ਤੇ ਜਾਗੋ ਦਾ ਦਿਨ ਆ ਗਿਆ ਸੀ। ਸਾਰੇ ਨੱਚ ਰਹੇ ਸੀ ਤੇ ਮੈਂ ਰਣਵੀਰ ਨੂੰ ਫੋਨ ਕੀਤਾ ਤਾਂ ਉੱਧਰ ਬੜੀ ਸੁੰਨਸਾਨ ਜਿਹੀ ਸੀ। ਮੈਂ ਰਣਵੀਰ ਨੂੰ ਪੁੱਛਿਆ ਤਾਂ ਉਹ ਕਹਿਣ ਲੱਗਾ, ਮੈਂ ਸਾਈਡ 'ਤੇ ਆ ਕੇ ਗੱਲ ਕਰ ਰਿਹਾ ਆ, ਇਸ ਕਰਕੇ ਤੈਨੂੰ ਡੀ ਜੇ ਦੀ ਆਵਾਜ਼ ਨਹੀਂ ਸੁਣ ਰਹੀ। ਮੈਂ ਕਿਹਾ ਠੀਕ ਆ ਤੇ ਤੁਸੀਂ ਸਵੇਰ ਨੂੰ ਜਲਦੀ ਪਹੁੰਚ ਜਾਇਓ, ਆਪਣੇ ਲਈ ਬਹੁਤ ਵੱਡਾ ਦਿਨ ਆ, ਅਸੀਂ ਤੁਹਾਡਾ ਬੇਸਬਰੀ ਨਾਲ ਵੇਟ ਕਰਾਂਗੇ। ਰਣਵੀਰ ਕਹਿਣ ਲੱਗਾ, ਅਸੀਂ ਜਲਦੀ ਆ ਜਾਣਾ ਆ, ਬਸ ਤੈਨੂੰ ਕੱਲ੍ਹ ਜਲਦੀ ਜਲਦੀ ਨਾਲ ਲੈ ਕੇ ਜਾਣਾ ਆ। ਮੈਂ ਤੇ ਰਣਵੀਰ ਬਹੁਤ ਖੁਸ਼ ਸੀ। ਅਗਲੇ ਦਿਨ ਸਵੇਰੇ ਪਹਿਲਾਂ ਆਨੰਦ ਕਾਰਜ ਹੋਣੇ ਸੀ। ਅਸੀਂ ਤਿਆਰ ਹੋ ਗਏ ਸੀ ਤੇ ਪਾਪਾ ਕਹਿੰਦੇ, ਰਣਵੀਰ ਨੂੰ ਫੋਨ ਕਰ, ਕਦੋਂ ਤੱਕ ਆ ਰਹੇ ਆ। ਮੈਂ ਫੋਨ ਲਾਉਣ ਹੀ ਲੱਗੀ ਸੀ ਕਿ ਰਣਵੀਰ ਦਾ ਫੋਨ ਆ ਜਾਂਦਾ ਆ। ਕਹਿੰਦਾ, ਆਪਣਾ ਵਿਆਹ ਨਹੀਂ ਹੋ ਸਕਦਾ, ਮੇਰੀ ਮੰਮੀ ਇਸ ਵਿਆਹ ਲਈ ਨਹੀਂ ਮੰਨਦੀ। ਮੈਂ ਰਣਵੀਰ ਨੂੰ ਕਿਹਾ ਕਿ ਕੀ ਬੋਲੀ ਜਾਂਦੇ ਹੋ, ਅੱਜ ਮਜ਼ਾਕ ਦਾ ਦਿਨ ਨਹੀਂ ਆ, ਜਲਦੀ ਜਲਦੀ ਆ ਜਾਓ। ਤਾਂ ਰਣਵੀਰ ਕਹਿੰਦਾ, ਮਜ਼ਾਕ ਨਹੀਂ, ਸੱਚ ਕਹਿ ਰਿਹਾ ਆ, ਆਪਣਾ ਵਿਆਹ ਨਹੀਂ ਹੋ ਰਿਹਾ। ਇੰਨੀ ਗੱਲ ਕਹਿ ਕੇ ਰਣਵੀਰ ਨੇ ਫੋਨ ਕੱਟ ਦਿੱਤਾ। ਤਾਂ ਮੈਂ ਦੁਬਾਰਾ ਬੈਕ ਕਾਲ ਕੀਤੀ ਤਾਂ ਫੋਨ ਬੰਦ ਆ ਰਿਹਾ ਸੀ ਤੇ ਮੈਂ ਮੰਮੀ ਪਾਪਾ ਨੂੰ ਸਭ ਕੁਝ ਦੱਸਿਆ ਤਾਂ ਉਹ ਵੀ ਹੈਰਾਨ ਜਿਹੇ ਰਹਿ ਗਏ। ਪਰ ਮੇਰਾ ਦਿਲ ਇਹ ਮੰਨ ਨਹੀਂ ਰਿਹਾ ਸੀ ਕਿ ਰਣਵੀਰ ਨੇ ਮੈਨੂੰ ਮਨਾ ਕਰ ਦਿੱਤਾ ਆ। ਮੰਮੀ ਪਾਪਾ ਤੇ ਮੈਂ ਅਸੀਂ ਕਈ ਜਾਣੇ ਉਹਦੇ ਸ਼ਹਿਰ ਉਹਦੇ ਘਰ ਗਏ ਤਾਂ ਉੱਥੇ ਕੋਈ ਵਿਆਹ ਦਾ ਮਾਹੌਲ ਹੈ ਹੀ ਨਹੀਂ ਸੀ। ਜਦੋਂ ਅਸੀਂ ਦੇਖਿਆ ਤਾਂ ਰਣਵੀਰ ਅੰਦਰ ਬੈਠਾ ਸੀ ਤੇ ਉਹਦੀ ਮੰਮੀ ਬੈਠੀ ਸੀ ਤੇ ਉੱਥੇ ਸਾਨੂੰ ਦੇਖ ਕੇ ਰਣਵੀਰ ਘਬਰਾ ਗਿਆ ਤੇ ਇੱਕ ਕੁੜੀ ਵੀ ਬੈਠੀ ਸੀ। ਉਹ ਕਹਿੰਦੀ, ਦੱਸੋ ਤੁਸੀਂ ਕਿਹਨੂੰ ਮਿਲਣਾ ਆ? ਤਾਂ ਮੈਂ ਕਿਹਾ, ਅਸੀਂ ਰਣਵੀਰ ਨੂੰ ਮਿਲਣ ਆਏ ਆ। ਮੈਂ ਕਿਹਾ, ਤੁਸੀਂ ਕੌਣ ਹੋ? ਤਾਂ ਉਹ ਕਹਿੰਦੀ, ਮੈਂ ਰਣਵੀਰ ਦੀ ਵਾਈਫ ਹਾਂ। ਇੰਨੀ ਗੱਲ ਸੁਣਨ ਦੀ ਦੇਰ ਸੀ, ਮੇਰੇ ਤਾਂ ਹੋਸ਼ ਉੱਡ ਗਏ ਤੇ ਰਣਵੀਰ ਤੇ ਉਹਦੀ ਮਾਂ ਡਰ ਕੇ ਮੇਰੇ ਮੂੰਹ ਵੱਲ ਦੇਖ ਰਹੇ ਸੀ। ਪਾਪਾ ਕਹਿੰਦੇ, ਇੰਨਾ ਵੱਡਾ ਧੋਖਾ? ਉਹ ਕੁੜੀ ਕਹਿੰਦੀ, ਕੀ ਧੋਖਾ, ਕੀ ਬੋਲੀ ਜਾਂਦੇ ਹੋ ਤੁਸੀਂ? ਤਾਂ ਪਾਪਾ ਕਹਿੰਦੇ, ਆਪਣੇ ਘਰ ਵਾਲੇ ਨੂੰ ਪੁੱਛੋ, ਇਹਨੇ ਮੇਰੀ ਧੀ ਨਾਲ ਪਿਆਰ ਦਾ ਨਾਟਕ ਕੀਤਾ ਆ ਤੇ ਅੱਜ ਵਿਆਹ ਦਾ ਦਿਨ ਵੀ ਸੀ।
ਤੇ ਇਹਨੇ ਸਵੇਰੇ ਜਵਾਬ ਦੇ ਦਿੱਤਾ। ਤੇ ਉਹ ਕੁੜੀ ਵੀ ਸੁੰਨ ਜਿਹੀ ਹੋਈ ਖੜ੍ਹੀ ਸੀ। ਉਹ ਕਹਿੰਦੀ, ਕੀ ਕਹਿ ਰਹੇ ਹੋ? ਤੁਹਾਨੂੰ ਜ਼ਰੂਰ ਕੋਈ ਗਲਤਫਹਿਮੀ ਹੋ ਗਈ ਆ, ਸਾਡਾ ਤਾਂ ਵਿਆਹ ਹੋਏ ਨੂੰ ਦੋ ਸਾਲ ਹੋ ਗਏ ਨੇ। ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਮੈਂ ਆਪਣਾ ਆਪ ਖੋ ਬੈਠੀ। ਮੈਂ ਰਣਵੀਰ ਦਾ ਗਲਾ ਫੜਿਆ ਤੇ ਉਹਨੂੰ ਕਿਹਾ, ਕਿਉਂ ਕੀਤਾ ਤੂੰ ਮੇਰੇ ਨਾਲ ਇੰਨਾ ਵੱਡਾ ਧੋਖਾ? ਜਦ ਤੂੰ ਵਿਆਹਿਆ ਹੋਇਆ ਸੀ, ਕਿਉਂ ਮੇਰੇ ਨਾਲ ਇਹ ਸਭ ਕੀਤਾ ਤੂੰ? ਤਾਂ ਉਹ ਕਹਿੰਦਾ, ਮੈਨੂੰ ਤੇਰੇ ਨਾਲ ਸਿਰਫ ਪੈਸੇ ਤੱਕ ਮਤਲਬ ਸੀ। ਮੈਂ ਨੈੱਟ 'ਤੇ ਤੇਰੀ ਸਾਰੀ ਹਿਸਟਰੀ ਦੇਖੀ ਸੀ ਕਿ ਤੂੰ ਕੱਲੀ ਕੱਲੀ ਕੁੜੀ ਆਂ ਤੇ ਸਾਰੇ ਪੈਸੇ ਦੀ ਮਾਲਕ ਆਂ, ਤੇ ਤੇਰੇ ਤੋਂ ਪੈਸੇ ਲੁੱਟਣ ਲਈ ਮੈਂ ਇਹ ਸਭ ਕੀਤਾ ਆ। ਹੈਰਾਨੀ ਦੀ ਗੱਲ ਸੀ ਕਿ ਉਹਦੀ ਮਾਂ ਵੀ ਉਹਦੇ ਨਾਲ ਰਲੀ ਹੋਈ ਸੀ ਤੇ ਉਹ ਵੀ ਬਰਾਬਰ ਦੀ ਧੋਖੇਬਾਜ਼ ਸੀ। ਉਹਦੀ ਘਰਵਾਲੀ ਵੀ ਬਹੁਤ ਰੋ ਰਹੀ ਸੀ ਤੇ ਮੇਰਾ ਵੀ ਦਿਲ ਟੁੱਟ ਗਿਆ ਸੀ, ਕਿਉਂਕਿ ਮੈਂ ਰਣਵੀਰ ਨੂੰ ਬਹੁਤ ਪਿਆਰ ਕੀਤਾ ਸੀ। ਪਾਪਾ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਤੇ ਧੋਖੇਧੜੀ ਦਾ ਕੇਸ ਪਵਾ ਦਿੱਤਾ ਸੀ ਤੇ ਸਾਡਾ ਸਾਰਾ ਪੈਸਾ ਵਾਪਿਸ ਮੁੜਵਾ ਲਿਆ ਸੀ। ਮੈਂ ਅੰਦਰੋਂ ਤੱਕ ਬਹੁਤ ਟੁੱਟ ਚੁੱਕੀ ਸੀ, ਕਿਉਂਕਿ ਮੈਂ ਪਹਿਲੀ ਵਾਰ ਕਿਸੇ ਨੂੰ ਪਿਆਰ ਕੀਤਾ ਸੀ ਤੇ ਉਹਨੇ ਮੈਨੂੰ ਪੈਸੇ ਲਈ ਵਰਤਿਆ ਸੀ। ਇੱਕ ਗੱਲ ਤਾਂ ਸਮਝ ਆ ਗਈ ਸੀ ਕਿ ਅੱਜ ਕੱਲ੍ਹ ਲੋਕ ਪੈਸੇ ਲਈ ਕੁਝ ਵੀ ਕਰ ਸਕਦੇ ਆ। ਰਣਵੀਰ ਤੇ ਉਹਦੀ ਮਾਂ ਨੂੰ ਤਾਂ ਪੁਲਿਸ ਫੜ ਕੇ ਲੈ ਗਈ ਤੇ ਉਹਦੀ ਘਰਵਾਲੀ ਨੇ ਵੀ ਉਹਨੂੰ ਤਲਾਕ ਦੇ ਦਿੱਤਾ ਸੀ, ਕਿਉਂਕਿ ਉਹ ਉਹਨੂੰ ਵੀ ਧੋਖਾ ਦਿੰਦਾ ਸੀ। ਰਣਵੀਰ ਦੇ ਹੱਥੋਂ ਸਭ ਕੁਝ ਚਲਿਆ ਗਿਆ ਸੀ। ਜਿਹੋ ਜਿਹਾ ਬੰਦਾ ਜਿਵੇਂ ਕਰਦਾ ਆ, ਉਵੇਂ ਹੀ ਭਰਦਾ ਜ਼ਰੂਰ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।